ਹਾਂਜੀ ਐਸਪੀ ਸਾਹਿਬ, ਕੀ ਇੱਕ ਮਾਮਲਾ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ?
ਜਤਿੰਦਰ ਕੁਮਾਰ ਉਰਫ ਸੋਨੂ, ਬਲਾਲੋ ਪਿੰਡ, ਡਿਸਟ੍ਰਿਕਟ ਕਪੂਰਥਲਾ, ਸਬ ਡਿਵੀਜ਼ਨ Phagwara ਦਾ ਰਹਿਣ ਵਾਲਾ, ਬਲਾਲੋ ਪਿੰਡ ਤੋਂ। ਪਿਛਲੇ ਦਿਨਾਂ 'ਚ ਜਿਹੜਾ ਹੈਗਾ ਇਹਨੇ ਦੋ ਤਿੰਨ ਕ੍ਰਾਈਮ Phagwara ਸਬ ਡਿਵੀਜ਼ਨ 'ਚ ਕੀਤੇ ਸੀਗੇ। ਇੱਕ ਦਿਆਲ ਚੰਦ ਅ, ਨਾਮ ਦਾ ਵਿਅਕਤੀ ਸੀਗਾ, ਪਹਿਲਾਂ ਤਾਂ ਉਹਦੇ ਪਿੰਡ ਉਹਦੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਜਦੋਂ ਉਹਨੂੰ ਸਿਵਲ ਹਸਪੀਟਲ ਵਿੱਚ ਐਡਮਿਟ ਕਰਵਾਇਆ ਗਿਆ ਤਾਂ ਸੋਨੂ ਤੇ ਇਹਦੇ ਨਾਲ ਦੇ ਸਾਥੀਆਂ ਨੇ ਆ ਕੇ ਜਿਹੜਾ ਸਿਵਲ ਹਸਪੀਟਲ 'ਚ ਕਾਫੀ ਗੁੰਡਾਗਰਦੀ ਕੀਤੀ ਤੇ ਹਸਪੀਟਲ ਦੀ ਵੀ ਤੋੜ ਭੰਨ ਕੀਤੀ। Phagwara ਸਬ ਡਿਵੀਜ਼ਨ 'ਚ ਇਹਦੇ ਅਗੇਂਸਟ ਤਿੰਨ ਐਫ ਆਈ ਆਰ 'ਚ ਅਸੀਂ ਇਹਦੀ arrest ਪਾਈ ਆ। ਇਸ ਤੋਂ ਇਲਾਵਾ ਜਿਹੜਾ ਬਾਕੀ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ 'ਚ ਇਹਦੇ ਅਗੇਂਸਟ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੇਰਾਂ ਕੇਸ ਰਜਿਸਟਰਡ ਹੈ, ਜਿਨ੍ਹਾਂ 'ਚ ਮਰਡਰ ਕੇਸ ਹੈ ਤੇ ਲੁੱਟਾਂ ਖੋਹਾਂ ਦੇ ਕੇਸ ਰਜਿਸਟਰਡ ਹੈਗੇ ਇਸ ਦੇ ਖਿਲਾਫ। ਇਹਦੇ ਨਾਲ ਜਿਹੜੇ ਬਾਕੀ ਸਾਥੀ ਸੀਗੇ ਅ, ਪੰਜ, ਅਸੀਂ ਉਹਨਾਂ ਨੂੰ ਵੀ arrest ਕੀਤਾ ਤੇ ਜੋ ਵੀ ਲੜਾਈ ਝਗੜੇ ਦਾ ਸਮਾਨ ਜਾਂ ਗੱਡੀ 'ਚ ਕ੍ਰਾਈਮ ਕਰਦੇ ਸੀਗੇ, ਉਹ ਅਸੀਂ ਰਿਕਵਰ ਕੀਤਾ।
ਤੇ ਮੈਮ, ਲੜਾਈ ਹੋਣ ਦਾ ਕਾਰਨ ਕੀ ਹੈ ਜੀ?
ਲੁੱਟਾਂ ਖੋਹਾਂ ਕਿੱਥੇ ਕਿੱਥੇ ਕੀਤੀਆਂ ਨੇ?
ਲੜਾਈ ਆਪਣੀ ਕੋਈ ਪਰਸਨਲ ਰੰਜਿਸ਼ ਜਿਸ ਵਿਅਕਤੀ ਨਾਲ ਵੀ ਰੱਖਦਾ ਤੇ ਨਾਲ ਆਪਣੇ ਜਿਹੜੇ ਲੜਕੇ ਹੈਗੇ ਆ, ਜਿਨ੍ਹਾਂ ਤੋਂ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਆ ਕਿ ਉਹਨਾਂ ਨੂੰ ਇਹ ਨਾਲ ਲੈ ਕੇ ਕੋਈ ਆਪਣੀ ਜਿਹੜੀਆਂ ਵੀ ਉਹਦੇ ਪਰਸਨ ਨਾਲ ਕਿਸੇ ਨਾਲ ਵੀ ਜਿਹਦੇ ਨਾਲ ਲੜਾਈ ਝਗੜਾ ਕਰਦਾ ਜਾਂ ਲੁੱਟਾਂ ਖੋਹਾਂ ਕਰਦੇ ਹੈਗੇ ਆ, ਤਾਂ ਉਹ ਪਰਸਨਲ ਰੰਜਿਸ਼ ਕਰਕੇ ਹੀ ਇਹ ਲੜਾਈ ਕਰਦਾ।
ਮੈਮ, ਕਿੰਨਾ ਟਾਈਮ ਹੋ ਗਿਆ ਜਿਹੜਾ ਹਸਪੀਟਲ 'ਚ ਲੜਾਈ ਹੋਈ ਸੀ?
ਇਹ ਜੁਲਾਈ ਮੰਥ 'ਚ।
ਜੁਲਾਈ 'ਚ ਹੋਈ ਸੀ ਤੇ ਕਿੱਥੇ ਰਹੀ ਇੰਨਾ ਟ- ਸਮਾਂ ਇਹ ਸਾਹਮਣੇ ਆਇਆ?
ਇਹ ਅ, Phagwara ਸਬ ਡਿਵੀਜ਼ਨ ਦੀ ਪੁਲਿਸ ਮਹਤਾ- ਮੁਸਤੈਦੀ ਨਾਲ ਇਹਦੇ ਤੇ ਪਿੱਛੇ ਲੱਗੀ ਹੋਈ ਸੀ ਕਾਫੀ ਲੰਮੇ ਸਮੇਂ ਤੋਂ। ਅ, ਸਾਡੇ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਸਾਹਿਬ ਵੱਲੋਂ ਇੱਕ ਸਪੈਸ਼ਲ ਟੀਮ ਬਣਾਈ ਗਈ ਸੀਗੀ, ਜਿਹੜੀ ਇਹਦੇ ਮਗਰ ਅਸੀਂ ਰੈਕੀ ਕਰਨ ਲਈ ਛੱਡੇ ਹੋਏ ਸੀ ਆਪਣੇ ਪੁਲਿਸ ਅ, ਮੁਲਾਜ਼ਮ, ਤੇ ਕਾਫੀ ਦਿਨਾਂ ਤੋਂ ਇਹ ਜਿਹੜਾ ਹੈਗਾ ਉਹਦਾ ਅਸੀਂ ਪਿੱਛਾ ਕਰਦੇ ਹੋਏ ਇਹਨੂੰ ਅਸੀਂ ਅ, ਤਿੰਨ ਦਿਨ ਪਹਿਲਾਂ ਅਸੀਂ ਇਹਨੂੰ arrest ਕੀਤਾ।
ਤੇ ਮੈਮ, ਲੋਕਲ ਮਤਲਬ ਫਗਵਾੜੇ ਹੀ ਜ਼ਿਆਦਾ ਰਿਹਾ ਕਿ ਬਾਹਰ ਕਿਤੇ ਬ- ਪ- ਫਗਵਾੜੇ ਤੋਂ ਬਾਹਰ ਰਿਹਾ?
ਮੈਡਮ
ਨਹੀਂ, Phagwara ਸਬ ਡਿਵੀਜ਼ਨ ਚੋਂ ਭੱਜਿਆ ਹੋਇਆ ਸੀ। ਜਦੋਂ ਵੀ ਇਹ ਲਾਸਟ ਹੁਣ ਇਹ ਕ੍ਰਾਈਮ ਕਰਕੇ ਗਏ ਆ ਦਸ ਸਤੰਬਰ ਨੂੰ, ਉਸ ਤੋਂ ਬਾਅਦ ਅਸੀਂ ਪ੍ਰੋਪਰ ਟੀਮ ਨੇ ਇਹਦੇ ਤੇ ਵਰਕ ਕੀਤਾ ਤੇ ਇਹਨੂੰ ਅਸੀਂ arrest ਕੀਤਾ।
ਤੇ ਮੈਮ, ਹਥਿਆਰ ਕੀ ਕੀ ਬਰਾਮਦ ਹੋਏ ਇਹਨਾਂ ਕੋਲੋਂ?
ਮੈਡਮ
ਲੜਾਈਆਂ ਝਗੜਿਆਂ 'ਚ ਜਿਹੜੀ ਵਰਤੋਂ ਵਿੱਚ ਲੈ ਕੇ ਆਉਂਦੇ ਆ ਕਿਰਪਾਨਾਂ ਵਗੈਰਾ ਜਾਂ ਬੇਸਬਾਲ ਵਗੈਰਾ, ਉਸ ਤਰ੍ਹਾਂ ਦਾ ਅਸੀਂ ਇਹਦੇ ਤੋਂ ਮਟੀਰੀਅਲ ਰਿਕਵਰ ਕੀਤਾ।
ਤੇ ਜਿਹਦੀ ਕੁੱਟਮਾਰ ਹੋਈ ਉਹ ਕਿੱਥੇ ਦੇ ਰਹਿਣ ਵਾਲੇ ਸੀਗੇ? ਜੇ ਸਿਵਲ ਦਾ ਹਸਪਤਾਲ ਦੇ ਵਿੱਚ ਕੁੱਟਮਾਰ ਹੋਈ ਆ, ਦਿਆਲ ਸਿੰਘ, ਦਿਆਲ ਚੰਦ ਜਾਂ ਕੋਈ, ਉਹ ਕਿੱਥੋਂ ਦੇ ਰਹਿਣ ਵਾਲੇ ਸੀਗੇ?
ਦਿਆਲ ਅ, Phagwara ਸਬ ਡਿਵੀਜ਼ਨ ਦੇ ਵਿੱਚ ਸਦਰ ਅ, ਥਾਣਾ ਪੁਲਿਸ ਸਟੇਸ਼ਨ ਹੈਗਾ, ਉਹ ਉਸ ਏਰੀਏ ਦੇ ਰਹਿਣ ਵਾਲਾ ਸੀ।
ਮੈਡਮ, ਇਹਦੀ arrest ਕਿੱਥੇ ਪਾਈ ਗਈ?
ਉਹਦੀ arrest ਸਾਨੂੰ ਜਿਹੜਾ ਹੈਗਾ ਜਦੋਂ ਅਸੀਂ ਆਪਣੀ ਟੀਮ ਪਿੱਛੇ ਦਾ ਪਿੱਛਾ ਕਰਨ ਲਈ ਛੱਡੀ ਹੋਈ ਸੀਗੀ ਤਾਂ ਜਲੰਧਰ ਦੇ ਨੇੜਿਓਂ ਅਸੀਂ ਇਹਦੀ arrest.
ਲੁੱਟਾਂ ਖੁੱਟਾਂ ਕਿ
ਤੇ ਮੈਮ, ਜਿਹੜੀ ਜਿਹੜੀ ਟੀਮ ਲੈ ਕੇ ਜਾਂਦੇ ਪਏ ਸੀ ਨਾਲ, ਇਹ ਟੀਮ ਨਾਲ ਕੀ ਮਤਲਬ ਗੱਲਬਾਤ ਕਰਕੇ ਲੈ ਕੇ ਜਾਂਦੇ, ਸਾਹਮਣੇ ਆਇਆ ਕੁਛ ਵੀ ਟੀਮ ਨੂੰ ਹਾਇਰ ਕਰ?
ਜਿਹੜੇ ਵੀ ਲੜਕੇ ਅਸੀਂ ਨਾਲ ਕੀਤੇ ਹੈਗੇ, ਉਹ ਕਹਿ ਰਹੇ ਸੀਗੇ ਕਿ ਅਸੀਂ ਸਾਨੂੰ ਇਹ ਆਪਣੇ ਨਾਲ ਅ, ਜ਼ਬਰਦਸਤੀ ਵੀ ਰੱਖਦਾ ਹੈਗਾ ਤੇ ਜੋ ਵੀ ਇਹ ਕੰਮ ਕਰਾਉਂਦਾ ਹੈਗਾ, ਅਸੀਂ ਇਹਦੇ ਨਾਲ ਰਲ ਕੇ ਅਸੀਂ ਉਹਦਾ ਮਤਲਬ ਸਾਥ ਦਿੰਦੇ ਹਾਂ।
ਕਿੰਨੇ ਲੋਕ ਹੁਣ ਤੱਕ ਟੋਟਲ ਫੜੇ ਆ ਜੀ?
ਛੇ ਦੀ arrest ਪਾ ਚੁੱਕੇ ਹਾਂ ਅਸੀਂ, ਪੰਜ ਇਹਦੇ ਨਾਲ।
ਕੀ ਕਰਦੇ ਉਹ, ਪੇਸ਼ੇ ਤੋਂ ਕੀ ਕਰਦੇ ਆ ਜੀ?
ਲੋਕਲ ਇਸ ਏਰੀਏ ਦੇ ਨਾਲ ਦੇ ਇਹਦੇ ਨੋਨ ਹੀ ਆ, ਇੱਕ ਇਹਦਾ ਅ, ਅਜੇ ਰਿਲੇਟਿਵ ਹੀ ਆ ਲੜਕਾ ਜਿਹੜਾ ਇਹਦੇ ਨਾਲ ਕੰਮ ਕਰਦਾ।
ਜਿਹੜਾ ਸੋਨੂ ਮੈਡਮ, ਇਹ ਪ- ਕੀ ਕਰਦਾ ਰਿਹਾ ਹੁਣ ਤੱਕ, ਸਾਹਮਣੇ ਆਇਆ ਕੁਛ? ਪੇਸ਼ੇ ਤੋਂ ਕੀ ਕਰਦਾ ਸੀ?
ਅਮ ਪੇਸ਼ੇ ਤੋਂ ਤਾਂ ਬੇਸਿਕਲੀ ਵਿਹਲਾ ਹੀ ਹੈ ਤੇ ਘਰੋਂ ਭੱਜਿਆ ਹੋਇਆ ਹੈ, ਠੀਕ ਹੈ। ਜੋ ਵੀ ਲੜਾਈਆਂ ਝਗੜਿਆਂ 'ਚ ਜਿੱਥੇ ਵੀ ਵਾਂਟਡ ਸੀਗਾ, ਉੱਥੇ ਵੀ ਜਿੱਥੋਂ ਕ੍ਰਾਈਮ ਕਰਕੇ ਭੱਜਦਾ ਸੀਗਾ, ਉਹ ਕੇਸਾਂ 'ਚ ਇਹਨਾਂ ਦੀ ਇਹਦੀ ਮੋਸਟਲੀ arrest ਪੈ ਚੁੱਕੀ ਹੈ ਤੇ ਟਰਾਇਲ ਚੱਲ ਰਹੀ ਹੈ ਇਹਦੇ ਅਗੇਂਸਟ।
ਤੇ ਕਿੰਨੇ ਮਾਮਲੇ ਦਰਜ ਹੋਤੇ ਕੀ ਹੋਏ ਆ ਜੀ ਇਹਦੇ ਤੇ?
ਟੋਟਲ ਹੁਣ ਤੱਕ ਇਹਦੇ ਅਗੇਂਸਟ ਤੇਰਾਂ ਮੁ- ਅ, ਜਿਹੜੇ ਮੁਕੱਦਮੇ ਹੈਗੇ ਆ ਰਜਿਸਟਰ ਹੋਣੇ ਪਾਏ ਗਏ ਆ।
ਤੇ ਜਿਹੜਾ ਹੁਣ ਆਪਾਂ ਕੀ ਕਾਰਵਾਈ ਕੀਤੀ ਹੈ ਜੀ?
ਹੁਣ ਅਸੀਂ ਇਹਦੀ arrest ਕੀਤੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਵੀ।